ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਸ਼੍ਰੀ ਮੁਕਤਸਰ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ, ਮੁਕਤਸਰ ਇਲਾਕੇ ਦਾ ਮਾਨਮੱਤਾ ਨਗਰ ਆ ਮਿੱਤਰੋ, ਪਿੰਡ ਭੁੱਲਰ। ਭੁੱਲਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਤੇ ਇਹ ਜਿਹੜਾ ਭੁੱਲਰ ਪਿੰਡ ਆ, ਜਦੋਂ ਆਪਾਂ ਮਿੱਤਰੋ ਮੁਕਤਸਰ ਤੋਂ ਦੋਦੇ ਕੌਣੀ ਵਾਲਾ ਰੋਡ, ਵੱਡਾ ਹਾਈਵੇ, ਉਸੇ ਰੋਡ ਦੇ ਉੱਤੇ ਹੀ ਰਹਿ ਜਾਂਦਾ ਇਹ ਪਿੰਡ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਬਾਈ ਹੁਣੀ, ਉਹਦੇ ਕੋਲੇ ਦੋ ਝੋਟੀਆਂ ਵਿਕਾਊ ਆ। ਇੱਕ ਤੋਕੜ ਝੋਟੀ ਤੁਹਾਨੂੰ ਦਿਖਾਉਣੀ ਆ ਮਿੱਤਰੋ, ਅਸਰਾਂ ਝੋਟੀਆਂ ਵਾਲੇ ਭਾਅ ਦੇ ਵਿੱਚ ਹੀ ਲੈ ਦੇਣੀ ਕਰਮਾਂ ਵਾਲੀ। ਬਾਹਲੀ ਸ਼ਕੀਨ ਛੱਪਾ ਝੋਟੀ ਦੇ ਵਿੱਚ ਟੀਕਾ ਭਰਵਾਇਆ ਹੋਇਆ। ਥੋੜਾ ਜਿਹਾ ਇਹ ਫਲ ਸੁੱਟ ਗਈ ਸੀ ਕੁਝ ਟਾਈਮ ਪਹਿਲਾਂ, ਕਿਉਂਕਿ ਐਤਕੀ ਗਰਮੀ ਬਹੁਤ ਜ਼ਿਆਦਾ ਪਈ ਆ ਬਾਈ। ਪਿਛਲੇ 2-3 ਮਹੀਨਿਆਂ ਦੇ ਵਿੱਚ ਤਕਰੀਬਨ ਮੇਰੇ ਹਿਸਾਬ ਦੇ ਨਾਲ ਐਤਕੀ 40% ਪਸ਼ੂ ਜਿਹੜੇ ਫਲ ਸੁੱਟਣ ਦੀ ਦਿੱਕਤ ਆਈ ਹੈ, 40 ਤੋਂ 50% ਦੇ ਵਿੱਚ, ਕਿਉਂਕਿ ਗਰਮੀ ਟੈਂਪਰੇਚਰ ਹੀ ਬਾਹਲਾ ਸੀਗਾ। ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ ਜਾਣਕਾਰੀ ਵਿੱਚ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ ਜੀ, ਸਭ ਵਧੀਆ ਬਾਈ ਜੀ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਠੀਕ ਠਾਕ ਆ ਵੀਰੇ? ਚਲੋ ਸ਼ੁਕਰ ਆ ਵੀਰੇ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਮੇਰਾ ਨਾਮ ਜਗਨੰਦਨ ਸਿੰਘ ਹੈ ਬਾਈ।
ਜਗਨੰਦਨ ਸਿੰਘ।
ਹਾਂਜੀ।
ਜਗਨੰਦਨ ਬਾਈ, ਬਾਪੂ ਦਾ ਨਾਮ?
ਹਰਪਾਲ ਸਿੰਘ ਹੈ ਜੀ।
ਹਰਪਾਲ ਸਿੰਘ।
ਹਾਂਜੀ।
ਘਰ ਆਪਣਾ ਕਿੱਥੇ ਕੁ ਆ ਗਿਆ ਵੀਰੇ?
ਘਰ ਆਪਣਾ ਜੀ ਬੈਂਕ ਕੋਲੋਂ ਬਾਹਰਲੀ ਫਿਰਨੀ ਤੇ ਟਾਵਰ ਕੋਲ ਆ ਜੀ।
ਬੈਂਕ ਦੀ ਬਾਹਰਲੀ ਫਿਰਨੀ ਤੋਂ ਟਾਵਰ ਕੋਲੇ ਘਰ ਆ ਗਿਆ।
ਹਾਂਜੀ।
ਕਈ ਵਾਰੀ ਨਾ ਫੋਨ ਫਾਨ ਰੇਂਜ ਦੀ ਦਿੱਕਤ ਆ ਜਾਂਦੀ ਆ, ਕੀ ਪੁੱਛ ਕੇ ਆ ਜਾਵੇ ਵੀ ਅਗਲੇ ਕਿਹੜੇ?
ਹਾਂਜੀ। ਬਸ ਬਾਈ ਆਪਣੇ ਟਾਵਰ ਕੋਲੇ ਦੋ ਕੋਠੀਆਂ ਇੱਕੋ ਜਿਹੀਆਂ ਆਪਣੀਆਂ ਜੀ।
ਬਸ ਆਪਣੀਆਂ ਹੀ ਆ ਕੋਠੀਆਂ, ਸੀਮੈਂਟ ਵਾਲੀਆਂ ਰੰਗ ਨਹੀਂ ਹੋਈਆਂ ਹਨਾ?
ਹਾਂਜੀ। ਹਾਂਜੀ, ਰੰਗ ਨਹੀਂ ਹੋਈਆਂ।
ਠੀਕ ਆ, ਬਸ ਓਕੇ। ਅੱਛਾ ਵੱਡੇ ਬਾਈ, ਜਿਹੜੀ ਝੋਟੀ ਆ ਪਹਿਲੇ ਨੰਬਰ ਤੇ ਵੱਡੀ ਖੜੀ ਆ, ਇਹ ਕਿੰਨਵਾਂ ਸੂਆ ਸੂੰਦੀ ਆ ਐਤਕੀ?
ਹਾਂਜੀ। ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਇਹਨੇ ਸੂਣਾ ਵਾ। ਤੇ ਕਿੰਨੇ ਦਿਨ ਇਹਦੇ ਤਰੀਕ ਪੂਰੇ ਆ?
ਹਾਂਜੀ, ਦੂਜਾ। 25 ਤਰੀਕ ਨੂੰ ਦਿਨ ਪੂਰੇ ਆ ਬਾਈ ਜੀ ਇਹਦੇ।
25 ਤਰੀਕ ਨੂੰ ਇਹਦੇ ਦੁੱਧ ਪੂਰੇ ਹੁੰਦੇ ਆ ਵੀਰੇ।
ਹਾਂਜੀ।
ਅੱਛਾ, ਇਹ ਕਿਹੜੇ ਸੀਮਨ ਦੀ ਆਪ ਆ, ਕਿਹੜਾ ਇਹਦੇ ਲੱਗਾ ਹੋਇਆ, ਕੀ ਡਿਟੇਲ ਹੈ?
ਬਾਈ ਇਹ ਆਪਾਂ ਨਾ ਹਰਿਆਣੇ ਚੋਂ ਲਈ ਸੀ, ਕ੍ਰਿਸ਼ਨ ਕੁਮਾਰ ਤੋਂ।
ਠੀਕ ਹੈ, ਇਹ ਕੱਟੀ ਹੋਈ ਲਈ ਸੀ ਉਹਦੇ ਤੋਂ?
ਇਹ ਬਾਈ ਆਪਾਂ ਪਹਿਲਾਂ ਝੋਟੀ ਲਈ ਸੀ ਸੂਣ ਵਾਲੀ।
ਠੀਕ ਹੈ, ਪਹਿਲਾਂ ਝੋਟੀ ਉਦੋਂ ਉਹਦੇ ਤੋਂ ਸੂਣ ਵਾਲੀ ਲੈ ਕੇ ਆਂਦੀ ਸੀ, ਗੱਭਣ ਲੈ ਕੇ ਆਂਦੀ ਸੀ।
ਹਾਂ, ਗੱਭਣ ਝੋਟੀ ਲੈ ਕੇ ਆਂਦੀ ਸੀ ਉਧਰੋਂ। ਹਾਂਜੀ ਬਾਈ।
ਕਿੰਨਾ ਦੁੱਧ ਦੇ ਗਈ ਸੀ ਬ੍ਰਦਰ ਇਹ ਪਹਿਲੇ ਸੂਏ ਤੇਰੇ ਕੋਲ?
ਬਾਈ ਇਹਨੇ 13 ਕੁ ਕਿਲੋ ਦੁੱਧ ਦਿੱਤਾ ਆਪਣੇ ਕੋਲੇ।
ਨਾਰਮਲ ਖੁਰਾਕ ਤੇ 13 ਕਿਲੋ ਦੁੱਧ ਦੇਗੀ ਬਾਈ।
ਹਾਂ, ਨਾਰਮਲ ਕਰਾ। ਹਾਂ ਬਾਈ।
ਕਿਆ ਬਾਤ ਆ ਫਿਰ ਵੀ। ਅੱਛਾ, ਚੋਣ ਚਾਣ ਨੂੰ ਠੰਡੀ ਰਹੀ ਬਾਈ?
ਹਾਂਜੀ। ਹਾਂ, ਚੋਣ ਨੂੰ ਵਧੀਆ ਬਾਈ, ਠੰਡੀ ਵਧੀਆ, ਆਪ ਛੱਡੀ ਹੈ ਆਪਾਂ। 8, 8.25 ਮਹੀਨੇ ਮਿਲੀ ਹੈ ਗੱਭਣ ਹੋ ਕੇ ਵੀ।
ਲੰਮਾ ਸਮਾਂ ਦੁੱਧ ਦੇਗੀ ਫਿਰ ਤਾਂ।
ਹਾਂ, ਲੰਮਾ ਸਮਾਂ ਦੁੱਧ ਦਿੱਤਾ ਜੀ।
ਠੀਕ ਹੈ ਬਾਈ। ਕਿੰਨਾ ਕੁ ਦੁੱਧ ਸੀ ਜਦੋਂ ਡਰਾਈ ਕੀਤੀ ਹੈਗੀ, 6-7 ਕਿਲੋ ਕਿ ਘੱਟ?
ਨਹੀਂ ਬਾਈ, ਇਹ 2.5-2.5 ਕਿਲੋ ਦੁੱਧ ਤੇ ਆਪਾਂ ਡਰਾਈ ਕੀਤੀ ਹੈ।
5 ਕਿਲੋ ਤੇ ਡਰਾਈ ਕੀਤੀ।
5 ਕਿਲੋ ਤੇ ਡਰਾਈ ਕੀਤੀ, ਹਾਂ।
ਕਿਆ ਬਾਤ ਆ, ਠੀਕ ਹੈ। ਅੱਛਾ, ਐਤਕੀ ਟੀਕਾ ਕਿਹੜਾ ਲਵਾਤਾ ਬਾਈ ਇਹਨੂੰ?
ਐਤਕੀ ਬਾਈ ਇਹਦੇ HLDB ਦਾ ਜਿਹੜਾ 466 ਆ, ਉਹਦਾ ਲਵਾਇਆ ਹੋਇਆ ਜੀ ਆਪਾਂ।
ਹਾਂ ਠੀਕ ਆ, HLDB 466 ਦਾ ਜਿਹੜਾ ਟੀਕਾ ਲਵਾਇਆ।
ਹਾਂਜੀ। ਹਾਂਜੀ।
ਹੁਣ ਇਹਦੇ 25 ਤਰੀਕ ਨੂੰ ਦਿਨ ਪੂਰੇ, ਅੱਜ ਦੇਖਣ ਨੂੰ ਲੇਵਾ ਘੱਟ ਦਿਖਾਉਂਦੀ ਆ ਹਨਾ, ਤੇ ਬਣਾ ਜਾਂਦੀ ਮੌਕੇ ਤੇ।
ਹਾਂਜੀ, ਪਰ ਇਹ ਮੌਕੇ ਤੇ ਬਹੁਤ ਬਣਾਉਂਦੀ ਹੈ ਬਾਈ। ਹਾਂ।
ਠੀਕ ਆ ਬਾਈ, ਠੀਕ ਆ। ਵੈਸੇ ਇੱਕ ਗੱਲ ਜਿਹੜੀ ਬਦਨ ਦਾ ਆਰਡਰ ਦੇ ਵਿੱਚ ਮੈਂ ਹੁੰਦੀ ਨਾ, ਦੁੱਧੋਂ ਖਰੀ ਹੁੰਦੀ ਆ ਬਾਈ ਉਹ, ਇਹ ਗੱਲ ਪੱਕੀ ਆ।
ਹਾਂਜੀ ਹਾਂਜੀ।
ਅੱਛਾ, ਕੱਦ ਕੁੱਦ ਬਹੁਤਾ ਝੋਟੀ ਦਾ ਹਨਾ, ਬਸ ਲੇਵੇ ਤੋਂ ਥੋੜਾ ਜਿਹਾ ਘੱਟ ਦਿਖਾਉਂਦੀ, ਬਾਕੀ ਦਾ ਕੋਈ ਕਰਮਾਂ ਵਾਲੀ ਨੋੜਾ ਬੰਨਾ ਹੀ ਨਹੀਂ।
ਹਾਂਜੀ, ਕੱਦ ਦੇ ਤੁਹਾਡੇ ਸਾਹਮਣੇ। ਹਾਂਜੀ। ਹਾਂਜੀ। ਹਾਂਜੀ।
ਅੱਛਾ, ਰੇਟ ਕੀ ਰੱਖਿਆ ਵੀਰੇ ਇਹਦਾ?
ਰੇਟ ਬਾਈ ਜੀ ਆਪਾਂ 1.35 ਹੈ ਇਹਦਾ ਜੀ।
1,35,000 ਰੁਪਏ ਡਿਮਾਂਡ, ਮਾਣ ਤਾਣ ਮੌਕੇ ਤੇ ਹੋ ਜਾਊਗਾ ਥੋੜਾ ਬਹੁਤ।
ਹਾਂਜੀ, ਕਰ ਦਾਂਗੇ ਬਾਈ।
ਠੀਕ ਹੈ ਵੀਰੇ। ਤੇ ਉਹਦੀ ਵੀਰੇ ਕੱਢੀ ਬਾਹਰੋਂ ਖੋਲੀ ਭਰਾ ਇਹਨੂੰ ਮਾੜਾ ਜਿਹਾ।
ਹਾਂਜੀ।
ਲੈ ਵੀ ਮਿੱਤਰੋ, ਦੂਜੇ ਸੂਏ ਆ। ਹਰਿਆਣੇ ਦੇ ਵਿੱਚ ਕ੍ਰਿਸ਼ਨ ਕੁਮਾਰ ਬਾਈ, ਉਹਦੇ ਤੋਂ ਬਾਈ ਨੇ ਝੋਟੀ ਖਰੀਦ ਕੇ ਲਿਆਂਦੀ ਸੀ ਪਹਿਲਣ। ਪਹਿਲਣ ਨੇ 13 ਕਿਲੋ ਦੁੱਧ ਮੰਨ ਲਓ ਤੁਸੀਂ ਦਿੱਤਾ ਹੋਇਆ ਪਸ਼ੂ ਧਨ। ਹਰਿਆਣੇ ਦੀ ਝੋਟੀ ਆ, ਕਿਉਂਕਿ ਬਾਈ ਇਹਦਾ ਬਚਪਨ, ਇਹਦਾ ਜੰਪਲ ਉਹ ਹਰਿਆਣੇ ਦਾ ਵਾ ਕਰਮ ਵਾਲੀ ਦਾ, ਪਰ ਹੁਣ ਦੂਜੇ ਸੂਏ ਇਹ ਵੇਚਣੀ ਆ ਬਾਈ ਨੇ ਮਿੱਤਰੋ। ਝੋਟੀ ਦੇ ਵਿੱਚ ਸ਼ਕੀਨੀ ਬਹੁਤ ਆ, ਕੱਦ ਬਹੁਤ ਆ, ਬੁੱਤ ਚੰਗਾ ਝੋਟੀ ਦਾ ਮਿੱਤਰੋ। ਕੋਈ ਵੀ ਭਰਾ ਛੋਟੀ ਮੰਨ ਕੇ ਨਾ ਖਰੀਦਿਆ ਜੇ ਇਹਨੂੰ। ਹਾਂ, ਉੱਥੇ ਬੰਨ੍ਹਦੇ ਵੀਰੇ ਉਸੇ ਕਿੱਲੇ ਦੇ। ਬਹੁਤ ਸੋਹਣੀ ਜਿਹੜੀ ਤਿਆਰੀ ਕਰੂਗੀ, ਹਜੇ ਡਰਦੀ ਆ ਥੋੜਾ ਜਿਹਾ ਕਿਉਂਕਿ ਉਪਰਾ ਕਰਦੀ ਹੈ ਕਰਮ ਵਾਲੀ।
ਫੜ ਪਰ।
ਲੇਵਾ ਵੇਖੋ ਕਰਾ ਦੀ ਫੱਟੀ ਵਾਲਾ ਪੂਰਾ ਪੱਧਰਾ ਸਮੁੰਦਰਾ ਲੇਵਾ ਇਹਨੂੰ। ਹਜੇ ਤਾਂ ਇਹਨੇ ਦਿਨ ਲੈ ਜਾਂਦੇ ਆ, ਕਿਉਂਕਿ 5-4 ਦਿਨ ਇਹਦੇ ਪੂਰੇ ਹੋਣ 'ਚ ਪਏ, 2-4 ਦਿਨ ਉੱਪਰ ਲੈ ਗਏ, ਹਫਤੇ ਦੀ ਕੱਚੀ ਮੰਨ ਲਿਓ ਇਹਨੂੰ ਕਰਮ ਵਾਲੇ ਨੂੰ। ਤੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਮੁਕਤਸਰ ਇਲਾਕੇ ਦਾ ਪਸ਼ੂ ਦੁੱਧੋਂ ਖਰਾ ਹੀ ਖਰਾ, ਵੀ ਕੋਈ ਝੂਠ ਵਾਲੀ ਗੱਲ ਨਹੀਂ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਤੇ ਇਹਦਾ ਰੇਟ 1,35,000 ਰੁਪਇਆ ਰੱਖਿਆ ਬਾਈ ਨੇ, ਉਹਦੇ ਵਿੱਚੋਂ ਲਾਡ ਪਿਆਰ ਹੋ ਜਾਊਗਾ। ਅੱਛਾ, 2 ਨੰਬਰ ਤੇ ਤੋਕੜ ਝੋਟੀ ਹੈ ਜਿਹੜੀ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਬਾਈ। ਇਹ ਨਾ ਬਾਈ ਦਸੰਬਰ ਚ ਸੂਈ ਸੀ, ਆਪਾਂ ਇਕੱਠੀਆਂ ਉਧਰੋਂ ਹੀ ਲਿਆਂਦੀਆਂ ਦੋਵੇਂ ਝੋਟੀਆਂ।
ਦੋਵੇਂ ਲਿਆਂਦੀਆਂ ਸੀ, ਠੀਕ ਆ।
ਹਾਂ, ਤੇ ਇਹ ਝੋਟੀ ਨਾ ਬਾਈ 3 ਕੁ ਮਹੀਨਿਆਂ ਦੀ ਫਲ ਸਿੱਟ ਗਈ ਸੀਗੀ।
ਹੁਣ ਐਤਕੀ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਫਲ ਸੁੱਟੇ ਨੂੰ ਬਾਈ?
ਹਾਂ, ਐਤਕੀ ਫਲ ਸਿੱਟੇ ਨੂੰ ਹੋ ਗਏ ਬਾਈ ਇਹਨੂੰ 2 ਕੁ ਮਹੀਨੇ ਹੋ ਗਏ ਜੀ।
2 ਕੁ ਮਹੀਨੇ ਹੋ ਗਏ, ਠੀਕ ਹੈ ਬਾਈ।
ਹਾਂਜੀ।
ਤੇ
ਉਸ ਤੋਂ ਬਾਅਦ ਜੀ ਆਪਾਂ ਇੱਕ ਹੀਟ ਤੇ ਇਹਦੇ ਦਵਾਈ ਭਰਾਤੀ ਸੀਗੀ ਜੀ।
ਠੀਕ ਹੈ ਬਾਈ, ਤੇ ਦਵਾਈ ਤੋਂ ਬਾਅਦ ਇਹਦਾ ਮੰਨ ਲਓ ਹੁਣ ਟੀਕਾ ਫਿਰ ਭਰਾਇਆ ਹੋਇਆ
ਹਾਂਜੀ। ਹਾਂਜੀ, ਹੁਣ ਆਪਾਂ ਇਹਦੇ 5 ਤਰੀਕ ਨੂੰ ਟੀਕਾ ਭਰਾਇਆ ਜੀ।
ਆਹ ਜਿਹੜੀ 5 ਤਰੀਕ ਨੂੰ, ਵੀ ਅੱਜ 21 ਹੋਈ ਆ, 7 13 ਕੁ 16 ਕੁ ਦਿਨ ਹੋ ਗਏ।
ਹਾਂਜੀ। ਹਾਂ, 16 ਕੁ ਦਿਨ ਹੋਏ ਆ ਜੀ।
ਠੀਕ ਹੈ ਬਾਈ। ਕਿਹੜਾ ਰਖਵਾਤਾ ਟੀਕਾ ਇਹਨੂੰ?
ਟੀਕਾ ਬਾਈ ਨਾਰਮਲ ਹੀ ਰਖਾਇਆ ਸਰਕਾਰੀ ਆਪਾਂ।
ਠੀਕ ਹੈ ਬਾਈ, ਠੀਕ ਹੈ ਵੱਡੇ ਬਾਈ।
ਹਾਂਜੀ।
ਤੇ ਹੁਣ ਦੁੱਧ ਕਿੰਨਾ ਇਸ ਟਾਈਮ ਵੀਰੇ?
ਹੁਣ ਇਹਦੇ ਹੇਠਾਂ ਬਾਈ 2-2 ਕਿਲੋ ਆ ਦੋਵਾਂ ਟਾਈਮਾਂ ਦਾ, ਕੋਈ ਟੀਕਾ ਨਹੀਂ, ਚਾਟ ਪਾ ਕੇ ਹਾਂ, ਪਹਾੜੇ ਤੇ ਆ।
ਪਹਾੜੇ ਤੇ ਆ ਜਾਂਦੀ ਆ, 4 ਕਿਲੋ ਦੁੱਧ ਤਿਆਰ ਹੈ।
ਹਾਂਜੀ, 4 ਕਿਲੋ।
ਥੱਲੋਂ ਬੜੀ ਖਰੀ ਆ ਕਰਮ ਵਾਲੀ ਹਨਾ।
ਹਾਂ, ਥੱਲਿਓਂ ਤਾਂ ਬਾਈ ਬਾਹਲੀ ਸੋਹਣੀ ਤਿਆਰ ਹੋਈ ਸੀ ਜਦੋਂ ਸੱਜਰ ਸੀ ਯਾਰ।
ਜੀ ਕਿੰਨਾ ਦੁੱਧ ਦੇ ਗਈ ਸੀ ਇਹ ਉਦੋਂ ਵੀਰੇ
ਸੱਜਰ ਨੇ ਦਿੱਤਾ ਬਾਈ ਇਹਨੇ 12 ਕੁ ਕਿਲੋ ਦੁੱਧ ਦਿੱਤਾ।
ਪਹਿਲੇ ਸੂਏ ਦੇ ਵਿੱਚ ਹੀ?
ਹਾਂ, ਪਹਿਲੇ ਸੂਏ। ਹਾਂ ਹਾਂ, ਜੈਡ ਬਲੈਕ ਆ ਬਾਈ।
ਝੋਟੀ ਜੈਡ ਬਲੈਕ ਆ ਸਾਰੀ ਹਨਾ। ਇਹ ਕਿੰਨੇ ਦੀ ਦੇ ਦਿਆਂਗੇ ਭਰਾ ਅੱਜ ਆਪਾਂ?
ਇਹ ਬਾਈ ਆਪਾਂ ਲੈਣ ਦੇਣ 58,000 ਦੀ ਦੇ ਦਾਂਗੇ ਯਾਰ।
ਬਸ ਠੀਕ ਹੈ ਬਾਈ, ਕੋਈ ਮਾੜੀ ਨਹੀਂ, ਅਸਰ ਝੋਟੀਆਂ ਨਾਲ ਤਾਂ ਚੰਗੀ ਆ, 100% ਤਾਂ ਗੱਬੜ ਹੀ ਨਿਕਲੂਗੀ ਹਨਾ।
ਹਾਂ, ਝੋਟੀ ਤਾਂ ਬਾਹਲੇ ਪੈਸਿਆਂ ਦੀ ਸੀ ਬਾਈ ਯਾਰ ਹੁਣ। ਹਾਂ ਹਾਂ ਹਾਂ, ਤੋਰ ਦਿੰਨੇ ਆ ਬਾਈ।
ਤੋਰ ਦਾਂਗੇ ਵੀਰੇ ਇਹਨੂੰ ਮਾੜਾ ਕਿ ਡਰਦੀ ਰਹਿਣ ਦੀਏ? ਜੇ ਤੋਰਦੀ ਆ ਤਾਂ ਤੋਰ ਦੇ ਫਿਰ ਵੀਰੇ।
ਹਾਂ, ਤੋਰ ਦਿੰਨੇ ਆਗੇ।
ਲੈ ਵੀ ਮਿੱਤਰੋ, ਇਹਦੇ ਥੱਲੇ ਦੁੱਧ 4 ਕਿਲੋ ਆ, ਦੋਵਾਂ ਟਾਈਮਾਂ ਦਾ 2-2 ਕਿਲੋ। ਇੱਕ ਚੀਜ਼ ਮੰਨ ਲਿਓ ਵੀ ਅੱਜ ਤੁਸੀਂ ਅਸਰ ਝੋਟੀ ਬਾਜ਼ਾਰ ਦੇ ਵਿੱਚੋਂ 50,000 ਦੀ 52 ਦੀ ਲੈ ਰਹੇ ਆ, ਉਹਨੂੰ ਵੀ ਤੁਸੀਂ ਸਾਂਭ ਰਹੇ ਆ, ਦੁੱਧ ਉਹਨੇ ਵੀ ਨਹੀਂ ਦੇਣਾ। ਤੇ ਇਹ ਕਰਮ ਵਾਲੀ ਨੇ ਗੱਭਣ ਹੋਈ ਜਾਣਾ, ਕਿਉਂਕਿ ਗੱਭਣ ਹੋਣ ਦੇ ਵਿੱਚ ਕੋਈ ਦਿੱਕਤ ਨਹੀਂ ਹੁੰਦੀ ਬਾਈ। ਮੈਂ ਆਪ ਇਹ ਚੀਜ਼ ਕਹਿਣਾ ਹੁੰਦਾ ਵੀ ਅਸਰ ਝੋਟੀ ਨਾਲੋਂ ਚੰਗੀ ਤੋਕੜ ਝੋਟੀ ਖਰੀਦੋ, ਜਿਹੜੀ ਤੁਹਾਡੇ ਘਰੇ ਆਉਂਦਿਆਂ ਅੱਜ 2-2 ਕਿਲੋ ਦੁੱਧ ਦਾ ਵੀ ਹਿਸਾਬ ਲਾ ਲਈਏ ਤਾਂ ਬਈ ਸ਼ਾਮ ਨੂੰ 200-250 ਰੁਪਈਆ ਇਹ ਕਰਮ ਵਾਲੀ ਜੇਬ ਦੇ ਵਿੱਚ ਪਾਉਂਦੀ ਆ, ਕਿਉਂਕਿ 60 ਰੁਪਈਏ ਦੁੱਧ ਦੀ ਐਵਰੇਜ ਹੀ ਲਾ ਲਓ ਤੁਸੀਂ, ਮੈਂ ਬਾਹਲੀ ਨਹੀਂ ਆਉਂਦਾ ਵੈਸੇ ਤੋਕੜ ਝੋਟੀ ਦਾ 70-72 ਰੁਪਈਏ ਰੇਟ ਆ ਜਾਂਦਾ, ਤੇ ਤੁਸੀਂ 60 ਰੁਪਈਏ ਦੇ ਹਿਸਾਬ ਨਾਲ ਹੀ ਲਾ ਲਓ ਬਈ 240 ਰੁਪਈਏ ਇਹਦੇ ਕਰਮ ਵਾਲੀ ਦੇ ਬਣਦੇ ਆ ਸ਼ਾਮ ਤਾਈਂ।
ਉੱਥੇ ਹੀ ਬੰਨ ਗਏ।
ਤੇ ਇਹ ਵੇਖ ਲਓ ਵੀ ਆਪਦਾ ਖਰਚਾ ਕੱਢਦੀ ਆ ਇਹ ਜਿਹੜਾ ਖਾਂਦੀ ਆ, ਤੇ ਗੱਭਣ ਇਹਨੇ ਫਰੀ ਦੇ ਵਿੱਚ ਹੋ ਜਾਣਾ। ਤਿਆਰੀ ਮੁਕੰਮਲ ਕਰਕੇ ਝੋਟੀ ਬਹੁਤ ਸੋਹਣੀ ਤਿਆਰ ਹੋਊਗੀ। ਥੱਲੋਂ ਲੇਵਾ ਭਾਂਡਾ ਤੋਕੜ ਪਸ਼ੂ ਦਾ ਵੇਖਿਆ ਜਾਂਦਾ, ਤਿਆਰੀ ਵੇਖੀ ਜਾਂਦੀ ਕਿਸ ਤਰ੍ਹਾਂ ਕਰੂਗੀ, ਕਿਉਂਕਿ ਪਹਿਲਣ ਝੋਟੀ ਦਾ ਮਿੱਤਰੋ ਕਿਸਮਤ ਦੀ ਪੁੜੀ ਹੁੰਦੀ ਆ। ਤੇ ਇਹ ਕਰਮਾਂ ਵਾਲੀ ਤੁਸੀਂ ਆਪ ਹਿਸਾਬ ਲਾ ਲਓ ਵੀ ਅੱਜ ਤੁਹਾਡੀ ਐਫਡੀ ਆ ਇੱਕ ਹਿਸਾਬ ਦੀ ਬਾਈ, ਜਿੰਨੇ ਲਾ ਲਓਗੇ ਉਨੇ ਕਮਾ ਲਓਗੇ। 58,000 ਰੁਪਏ ਇਹਦੀ ਕੀਮਤ ਹੈ, 1,35,000 ਰੁਪਏ ਇਹਦੀ ਕੀਮਤ ਆ ਝੋਟੀ ਦੀ ਮਿੱਤਰੋ। ਦੋਵੇਂ ਜਾਨਵਰ ਜੇ ਖਰੀਦਣੇ ਆ ਤਾਂ ਦੋਵਾਂ ਦਾ ਉਹੋ ਜਿਹਾ ਮਾਨਤਾਨ ਹੋ ਜਾਊਗਾ। ਨੰਬਰ ਦੱਸੀ ਵੀਰੇ ਕਿਹਦਾ ਦੀ।
ਨੰਬਰ ਆ ਬਾਈ ਜੀ ਆਪਣਾ 90412 07007 ਬਾਈ।
ਇੱਕ ਵਾਰੀ ਹੋਰ ਬੋਲ ਦਿਓ ਜੀ।
90412 07007 ਬਾਈ।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਤੁਸੀਂ ਗੱਲਬਾਤ। ਮਿੱਤਰੋ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਭੁੱਲਰ, ਜ਼ਿਲ੍ਹਾ ਮੁਕਤਸਰ ਸਾਹਿਬ।